ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੇ। ਅੱਜ ਤੁਹਾਨੂੰ ਵਿਖਾਲਾਂਗੇ ਜੀ ਆਪਾਂ 7-8 ਪਸ਼ੂ ਟੌਪ ਟੌਪ ਦੇ, ਤੋਕੜਾਂ ਗੱਬਣਾ ਜਿਹੜੀਆਂ ਚੈੱਕ ਪਾਸ ਆ, ਚੰਗੀਆਂ ਮਈਆਂ, ਚੰਗੇ ਰਿਕਾਰਡ ਵਾਲੀਆਂ, ਤਾਜ਼ੀਆਂ ਸੂਈਆਂ ਤੇ ਕੱਲੀ ਕੱਲੀ ਦੀ ਜਾਣਕਾਰੀ ਦਵਾਂਗੇ। ਕੱਟੀ ਵੀ ਅੱਜ ਇੱਕ ਤੁਹਾਨੂੰ ਵਿਖਾਵਾਂਗੇ ਜਿਹਦੀ ਵਿਚਾਰੀ ਦੀ ਆਪਾਂ ਜਾਨ ਬਚਾਈ ਆ। ਬਹੁਤ ਚੰਗੇ ਚੰਗੇ ਨਗੀਨੇ, ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆ ਜੀ। ਕਰੋ ਜੀ ਚੈੱਕ, ਕੱਲੀ ਕੱਲੀ ਤੁਹਾਨੂੰ ਖੋਲ ਕੇ ਵਿਖਾਵਾਂਗੇ, ਕੱਲੀ ਕੱਲੀ ਦੀ ਪੂਰੀ ਜਾਣਕਾਰੀ ਦਵਾਂਗੇ, ਜਾਇਜ਼ ਕੀਮਤਾਂ ਤੇ ਦਵਾਂਗੇ। ਤਾਜ਼ੀਆਂ ਸੂਈਆਂ, ਤੋਕੜਾਂ ਗੱਬਣਾ, ਚੈੱਕ ਪਾਸ, ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆ। ਆਓ ਮੰਗਲੂ ਜੀ। ਇਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਸਵਾਗਤ ਹੈ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਸਾਡਾ 9779283441, 9779283441।
ਦੋਹਰੇ ਬੋਲ ਦਿਓ ਜੀ।
9779283441।
ਐਡਰੈਸ?
ਘੋਗਾ।
ਅੱਛਾ।
ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨਾਮ ਉਂਕਾਰ ਸਿੰਘ। ਹੋਰ ਮੰਗਲੂ ਜੀ ਕਿਵੇਂ ਆ?
ਹਾਂਜੀ ਸਰ।
ਤੇ ਅੰਦਰੋਂ ਸ਼ੁਰੂਆਤ ਕਰੀਏ ਕਿ ਬਾਹਰੋਂ ਕਰੀਏ ਜੀ?
ਇੱਥੋਂ ਕਰੀਏ, ਸੱਜਰ ਝੋਟੀ ਤੋਂ।
ਸੱਜਰ ਝੋਟੀ ਤੋਂ ਕਰੀਏ ਜੀ।
ਖੋਲੋ ਜੀ।
ਇਹਦੇ ਮਗਰ ਆ ਕੱਟੀ ਜੀ।
ਆ ਆ ਆ ਆ।
ਕੱਟੀ ਵਿਖਾ ਦਿਓ ਜੀ। ਤੇ ਆ ਜਾਓ ਇੱਧਰ ਮੰਗਲੂ ਜੀ, ਇਹ
HF ਆ, HF।
HF ਗਾਂ ਆ। ਆ ਵੇਖੋ ਜੀ, ਇੰਨੀ ਜ਼ਿਆਦਾ ਠੰਡੀ ਆ।
HF ਆ।
ਵੇਖਿਓ ਜੀ, ਆ ਵੇਖੋ, ਆ ਵੇਖੋ, ਇਹਨੂੰ ਕਰਮ ਵਾਲੀ ਨੂੰ ਨਹੀਂ ਪਤਾ ਹਿੱਲਣ ਹੁੱਲਣ ਦਾ। ਆ ਵੇਖੋ, ਇੰਨੀ ਠੰਡੀ ਆ ਜੀ।
ਸਿੰਗੀ ਸਿੰਗੀ ਵੇਖੋ ਜੀ।
ਤੇ ਵਿਖਾ ਲਓ ਮੰਗਲੂ ਜੀ, ਖੋਲੋਗੇ ਮਾੜਾ ਜਿਹਾ?
ਖੋਲੋਗੇ? ਖੋਲੋ ਖੋਲੋ।
ਚਲੋ ਬਾਕੀ ਤੁਸੀਂ ਖੋਲੋਗੇ ਫਿਰ ਹੌਲੀ ਹੌਲੀ।
ਨਹੀਂ, ਤਿੰਨ ਕੁ ਤੁਸੀਂ ਖੋਲਦੇ, ਤਿੰਨ ਕੁ ਮੈਂ ਖੋਲ ਦਿੰਦਾ।
ਇਹ ਇਹ ਨਾ ਮੰਗਲੂ ਜੀ ਪਹਿਲਾ ਸੂਆ ਵਾ ਤੇ ਚਾਰ ਦੰਦ ਆ।
ਫੇਸ ਕੁਆਲਿਟੀ ਵੇਖੋ।
ਤੇ ਜਿਹੜਾ ਦੁੱਧ ਹੈ ਇਹਦੇ ਕੋਲ ਹੁਣ ਠੰਡਾ 11 ਕਿਲੋ ਹੈ, ਕੋਈ ਦੋ ਟਾਈਮ ਤਿੰਨ ਟਾਈਮ ਚੋ ਕੇ ਖੜ ਸਕਦਾ।
ਹਾਂ,
11 ਕਿਲੋ ਦੁੱਧ ਪੱਕਾ ਜੀ।
ਅੱਛਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਖੁੱਲੂਗੀ?
ਖੋਲ ਲਈ ਜੀ, ਆ ਵਿਖਾ ਲਓ ਜੀ, ਵਿਖਾ ਲਓ ਜੀ, ਮਗਰ ਲੇਵਾ ਲੂਵਾ ਵਿਖਾ ਲਓ, ਦੂਰ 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 ਕਰਕੇ ਵਿਖਾ ਲਓ।
ਆਹ। ਖਲਾਰ ਦੋ।
ਦੇਖੋ ਜੀ ਲੇਵਾ ਲੂਵਾ, ਕੁਆਲਿਟੀ ਨਾਲ ਦੀ ਬਹੁਤ ਹੈ ਜੀ। ਫੜਾ ਦਿਓ ਜੀ। ਵੇਖੋ ਜੀ, ਕਰੋ ਜੀ ਚੈੱਕ। ਲਿਆਓ ਮੰਗਲੂ ਜੀ, ਘੁਮਾਓ ਇਹਨੂੰ। ਬਹੁਤ ਚੰਗੀ ਝੋਟੀ ਆ ਜੀ, ਤਾਜ਼ੀ ਸੂਈ ਆ। ਦੁੱਧ ਝੋਟੀ 13 ਕਿਲੋ 14 ਕਿਲੋ ਦਊਗੀ ਜੀ ਠੰਡਾ।
ਪਹਿਲਾਂ ਨਹੀਂ।
ਪਹਿਲਣੀ ਜੀ। ਵੇਖੋ ਜੀ ਫੇਸ ਕੁਆਲਿਟੀ ਤੇ ਵੇਖੋ ਜੀ ਥਣ ਥੁਣ, ਵੇਖੋ ਜੀ ਲੇਵਾ, ਪੂਰੀ ਰਾਜੀ ਪੂਰੀ ਸਾਂਭੀ ਝੋਟੀ ਆ ਤੇ ਬਹੁਤ ਚੰਗੀ ਝੋਟੀ ਆ ਜੀ।
ਵੇਖ ਲਈ, ਵੇਖ ਲਈ। ਕੀਮਤ ਜੀ?
ਕੀਮਤ ਮੰਗਲੂ ਜੀ ਜੋ ਤੁਸੀਂ ਕਹੋਗੇ ਜੀ। ਦੇਖੋ ਜੀ
ਮੈਂ ਵੇ ਘੱਟ ਕਰਦਾ ਫੇਰ ਤੁਸੀਂ।
ਕਿੰਨੇ ਦੀ, ਤੁਸੀਂ ਦੱਸੋ ਕਿੰਨੇ ਦੀ ਦੇ ਦਈਏ ਜੀ?
ਦੇ ਰਹੀ ਕੋਈ ਡੇਢ ਡੂਢ ਦੀ।
ਨਹੀਂ, ਡੇਢ ਜ਼ਿਆਦਾ ਹੋ ਜਾਣਾ ਜੀ, ਜਾਇਜ਼ ਜੀ ਕੀਮਤ ਕਰੀਏ।
ਫੇਰ
ਹਟਾ ਲਓ, ਹਟਾ ਲਓ। ਕਿੰਨੇ ਦੀ ਦੇ ਦਈਏ ਮੰਗਲੂ ਜੀ ਫਿਰ?
ਇੱਕੋ ਗੱਲ ਕਰੀਏ।
ਹਾਂ ਹਾਂ।
ਇੱਕ ਤੀਹ ਦੀ।
ਇੱਕ ਤੀਹ ਦੀ?
ਹਾਂ।
ਚੱਲ ਇੱਕ ਪੰਜੀ ਦੀ ਦੇ ਦਾਂਗੇ ਬਸ। ਫਿਕਸ ਹੀ ਆ, ਹਾਂ, ਫਿਕਸ ਕੀਮਤ ਆ ਜੀ।
ਸਵਾ ਦੀ? ਸਵਾ ਚ ਕੋਈ ਮਾਨਤਾਨ?
ਮੋਹਰਾ ਦੀ ਹੈ ਜੀ, ਪਿਓਰ।
ਪਿਓਰ ਮੋਹਰਾ ਵੇਖੋ ਜੀ।
ਤੇ ਵੇਖੋ ਜੀ ਕੁਆਲਿਟੀ ਕੱਟੀ ਦੀ।
ਸਿਰ ਤੇ ਕੀ ਪੂਛ ਤੇ ਚਿੱਟਾ ਪੈ ਨਹੀਂ ਆ ਵਾਲ।
ਵੇਖੋ ਜੀ ਇਧਰੋਂ। ਬਸ ਜੀ, ਫਿਕਸ ਰੇਟ ਆ। ਇਹ ਮੰਗਲੂ ਜੀ, ਇਹ ਆ ਸੱਤਵਾਂ ਮਹੀਨਾ ਜਾ ਰਿਹਾ ਜੀ ਇਹਨੂੰ, 6.5 ਮਹੀਨੇ ਦੀ ਗੱਭਣ ਆ।
ਤੋ ਕੜ ਗੱਬਣ। ਅੱਛਾ।
ਚੈੱਕ ਹੋਈ ਆ, ਮਗਰ ਇਹਦੇ ਕੱਟੀ ਆ ਜੀ। ਕੱਟੀ ਵੇਖੋ, ਕਰੋ ਚੈੱਕ, ਕੱਟੀ ਵੀ ਬਹੁਤ ਜ਼ਿਆਦਾ ਚੰਗੀ ਆ। ਕੱਟੀ ਦਾ ਵੀ ਤੁਹਾਨੂੰ ਝੋਲ ਝਾਲ ਵਿਖਾਉਂਦੇ ਆ। ਤੇ ਕੱਟੀ ਤੇ ਮਿਲਦੀ ਆ ਜੀ। ਦੁੱਧ ਹੈਗਾ ਜੀ ਇਹਦੇ ਕੋਲ 3 ਕਿਲੋ ਹੋ ਜੇ, 4 ਕਿਲੋ ਹੋ ਜੇ, ਇੱਕ ਟਾਈਮ ਮਿਲਦੀ ਆ ਜੀ। 7 ਮਹੀਨੇ ਹੋ ਗਏ, ਅੱਠਵਾਂ ਇਹਨੂੰ ਲੱਗਣਾ ਜੀ। ਕਰੋ ਜੀ ਥਣ ਥੁਣ ਚੈੱਕ। ਵੱਡੀ ਝੋਟੀ, ਰਾਜੀ ਪੂਰੀ, ਪੂਰੀ ਕੁਆਲਿਟੀ ਵਾਲੀ। ਜੇ ਕੋਈ ਸਾਂਭ ਲੂਗਾ ਤਾਂ ਪੂਰਾ ਸਾਂਭ ਦਾ ਮੁੱਲ ਪਾਊਗੀ।
ਸਹੀ ਗੱਲ ਈ। ਕੋਈ ਸਾਂਭ ਕੇ ਫਿਰ ਸਾਨੂੰ ਹੀ ਦੇ ਦੇ।
ਕਰੋ ਜੀ ਚੈੱਕ। ਹਾਂ, ਬਹੁਤ ਚੰਗੀ ਝੋਟੀ ਆ ਜੀ।
ਹੋਏ ਰਾਜੀ।
ਹੁਣ ਵੇਖ ਲਓ ਜੀ ਜਿੱਦਾਂ ਰਾਜੀ ਆ।
ਕੋਈ ਰਾਜੀ ਕਰਕੇ ਦੇ ਦੇ ਸਾਨੂੰ ਹੀ।
ਵੇਖੋ ਜੀ, ਕਰੋ ਜੀ ਚੈੱਕ। ਚੈੱਕ ਹੋਈ ਆ ਜੀ। ਗੱਭਣ ਦੀ ਫੁੱਲ ਗਾਰੰਟੀ ਆ, ਟਾਈਮ ਦੀ ਫੁੱਲ ਗਾਰੰਟੀ ਆ ਜੀ।
5-6 ਹਜ਼ਾਰ ਦੀ ਤੇ ਕੱਟੀ ਆ ਮਗਰ। ਮੈਂ ਕਹਿਣਿਆ।
ਆਪਣਾ ਇਹ ਕੰਮ ਆ ਵੀ ਆਪਾਂ ਵੀਡੀਓ ਪਾਉਂਦੇ ਆ, ਆਪਾਂ ਅਗਲੇ ਨੂੰ ਇੱਥੋਂ ਤੱਕ ਦੀ ਗਾਰੰਟੀ ਦੇ ਦਿੰਦੇ ਆ ਵੀ ਘਰੇ ਜਾ ਕੇ ਚੈੱਕ ਕਰਾ ਕੇ ਪੈਸੇ ਦੇ ਦੇ। ਤੇ ਟਾਈਮ ਦੀ ਫੁੱਲ ਗਾਰੰਟੀ ਆ, 6.5 ਦੀ ਗੱਭਣ ਆ।
ਠੀਕ।
ਕਰੋ ਜੀ ਚੈੱਕ। ਠੀਕ ਆ ਮੰਗਲੂ ਜੀ?
ਹਾਂਜੀ।
ਤੇ ਆ ਵੇਖੋ ਜੀ, ਕਿੰਨੇ ਦੀ ਦੇ ਦਈਏ ਜੀ ਇਹ ਮੰਗਲੂ ਜੀ?
ਹਾਂਜੀ।
ਕਿੰਨੇ ਦੀ ਮੰਗਲੂ ਜੀ ਦੇ ਦਈਏ?
ਦੇ ਦਈਏ 90 ਕੁ ਦੀ।
ਤੇ ਨਹੀਂ, ਜਾਇਜ਼ ਕਰੀਏ ਯਾਰ।
ਇੱਕੋ ਰੇਟ 85 ਦੀ।
85 ਦੀ।
ਨਹੀਂ, ਸਹੀ ਸਹੀ ਗੱਲ ਕਰੋ ਜੀ ਮੰਗਲੂ ਜੀ, ਹੋਰ ਸ਼ਾਹ
ਹਾਂ।
ਇਹ ਇਦਾਂ ਕਰੀਏ ਜੀ ਆਪਾਂ ਹੋਰ ਜੀ, ਇਹ ਦੇ ਦਈਏ ਜੀ ਆਪਾਂ 75 ਦੀ।
ਜੀ।
75 ਚ ਮਾਨਤਾਨ।
5000 ਦੀ ਕੱਟੀ ਮਗਰ, ਕੱਟੀ ਵੀ ਬੋਤੇ ਜਿੱਡੀ।
ਇਹ ਗੁਮਾਨਤਾਨ।
ਮਾਨਤਾਨ ਇਹਦਾ ਜੀ ਹੁਣ ਬਸ ਫਿਕਸ ਆ, ਹੁਣ ਕੋਈ ਮਾਨਤਾਨ ਨਾ ਆ ਵੇਖੋ ਕੱਟੀ ਜੀ।
ਆ ਵੇਖੋ ਜੀ, 5-7 ਹਜ਼ਾਰ ਦੀ ਤੇ ਕੱਟੀ ਆ ਲੋਹੀ।
ਠੀਕ ਹੈ ਜੀ।
ਆ ਵੇਖੋ ਜੀ ਇਹਦੇ ਝੋਲ ਵੇਖੋ ਥੱਲੇ।
ਝੋਲੀ ਝੂਲੀ ਦਿਖਾਓ ਜੀ।
ਇਹ ਸਾਲ ਨੂੰ ਮਹੀਂ ਦੇ ਸੂੰਦਿਆਂ ਸੂੰਦਿਆਂ ਨੂੰ ਅਗਲੇ ਸੂਏ ਤੱਕ ਕੱਟੀ ਤਿਆਰ ਹੋ ਜਾਣੀ ਆ। ਦੋ ਮਈਆਂ ਦੇ ਤਿੰਨ ਇੱਕ ਅੰਦਰ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਸਹੀ ਗੱਲ ਕਿ ਨਹੀਂ?
ਸਹੀ ਸਹੀ।
ਬਿਲਕੁਲ ਸਹੀ ਗੱਲ ਹੈ ਜੀ।
ਤਿੰਨ ਜਾਨਵਰ ਜਮਾਂ ਜਾਇਜ਼ ਕੀਮਤ ਕਿ ਨਹੀਂ ਭਲਵਾਨ ਜੀ?
ਕੀਮਤ
ਬਿਲਕੁਲ ਜਾਇਜ਼ ਹੈ ਜੀ।
ਇੱਕ ਜੀ ਆਪਾਂ ਨਾ ਕੱਟੀ ਦੀ ਬਚਾਈ ਆ ਜਾਨ,
ਜਾਇਜ਼।
ਅੱਛਾ ਜੀ।
ਅੱਛਾ।
ਤੇ ਇਹਨੂੰ ਆਪਾਂ ਦੇ ਦੇਣਾ ਵਾ ਹਿਸਾਬ ਦੇਣਾ।
ਅੱਛਾ ਜੀ।
ਕਿੰਨੇ ਕੁ ਨਾ?
ਵੇਖੋ ਜੀ, ਕਰੋ ਜੀ ਝੋਲ ਚਾਲ ਚੈੱਕ। ਵੇਖੋ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਰਹਿਣ ਦੇ ਮਗਰੋਂ ਬੱਜੀ ਖੋਲਣੀ ਆ, ਰਹਿਣ ਦੇ ਬੱਜੀ। ਇਹ ਦੇ ਦਈਏ ਜੀ ਆਪਾਂ 21,000 ਦੀ,
ਇੱਕੋ ਰੇਟ ਆ। 21 ਤੋਂ ਘੱਟ ਨਹੀਂ।
ਪੂਰੇ ਕੀ ਜੀ?
20 ਦੀ ਦੇ ਦਾਂਗੇ।
ਚਲੋ ਠੀਕ ਹੈ।
ਛੜਾਈ 21 ਦੀ ਆ।
ਤੇ ਇੱਕ ਆਹ ਝੋਟੀ ਜੀ ਆਪਣੇ ਕੋਲ ਤਾਜੀ ਸੂਈ, ਦੁੱਧ ਹੋਊਗਾ ਇਹਦੇ ਕੋਲ 10 11 ਕਿਲੋ, ਸੀਲ ਠੰਡੀ ਆ, ਵੇਖੋ ਗਾਵਾਂ ਵਰਗੀ।
ਦਿਖਾ ਲਿਆ ਵੀ।
ਹਾਂ ਹਾਂ ਹਾਂ, ਮੋਟੀ ਚੋਣ ਆ।
HF ਨੂੰ ਵੀ ਕੱਟਦੀ ਆ, HF ਨੂੰ ਵੀ। ਆ ਜਾਓ ਜੀ, ਦਿਖਾ ਲਈਏ, ਤੋੜ ਕੇ ਦਿਖਾ ਦਈਏ।
ਖਲੋ ਜਾਓ ਮੰਗਲੂ ਜੀ, ਧਾਰਾਂ ਆ ਵੇਖੋ ਜੀ ਕਿੱਦਾਂ ਦੀ ਚੋਣ ਆ।
HF ਨੂੰ ਵੀ ਕੱਟ ਦੂਗੀ, ਇੰਨੀ ਸੀ ਲਿਆ। ਆਇਆ ਪੁੱਤ।
ਇਹ ਵੇਖੋ ਲੇਵਾ ਲੂਆ, ਖੁੱਲੇ ਲੇਵੇ ਦੀ ਜੀ, ਬਹੁਤ ਚੰਗੀ ਝੋਟੀ ਆ, ਮੋਹਰਾ ਦੀ ਆ ਪਿਓਰ। ਵੇਖੋ ਹਲੇ ਭਲਾ ਭੁਲਾ ਪਾਈ ਫਿਰਦੀ ਕਰਮਾਂ ਵਾਲੀ। ਸਹੀ ਗੱਲ ਕਿ ਨਹੀਂ ਜੀ?
ਸਹੀ ਸਹੀ ਆ ਜੀ।
ਤੇ ਵੇਖੋ ਸਿੰਗ, ਫੇਸ ਕੁਆਲਿਟੀ। ਲੈ ਆਓ ਮੰਗਲੂ ਜੀ, ਲੈ ਆਓ। ਧਿਆਈਆਂ ਵੇਖ ਲਾ, ਇੰਨੀਆਂ ਮਈਆਂ ਧੂ ਧੂ ਕੇ ਪਾਣੀ ਨੂੰ ਜਾਂਦੀਆਂ।
ਤੇ ਚੱਲ ਬਾਅਦ ਚ ਢਾ ਲਾਂਗੇ, ਖਿੱਚ ਖਿੱਚ, ਬਾਅਦ ਚ ਢਾ ਲਾਂਗੇ। ਖਿੱਚ ਖਿੱਚ, ਬਾਅਦ ਚ ਢਾ ਲਾਂਗੇ। ਹੁਣ ਖਿੱਚ। ਖਿੱਚ ਯਾਰ, ਬਾਅਦ ਚ ਢਾਲਾਂਗੇ। ਵੇਖੋ ਭਲਵਾਨ ਜੀ, ਵਿਖਾਓ। ਵੇਖੋ ਜੀ।
ਇਹਦੀ ਕੀਮਤ ਕੂਮਤ ਹੈ?
ਜਿੰਨੀ ਕਹੋ ਮੰਗਲੂ ਜੀ, ਤੁਸੀਂ ਦੱਸਣਾ ਕੀਮਤ ਇਹਦੀ।
ਮੈਂ ਫਿਰ ਕੀਤੀ ਤੇ ਜ਼ਿਆਦਾ ਨਾ ਹੋ ਜੇ ਮੇਰੇ ਕੋਲ।
ਠੀਕ ਹੈ ਜੀ।
ਸਹੀ ਸਹੀ ਕਰੀ।
ਆਹ ਵੇਖੋ ਜੀ।
ਡੇਢ ਦੀ, ਡੇਢ ਕੁ ਦੀ।
HF ਗਾਂ ਹੀ ਆ।
HF ਨੂੰ ਵੀ ਘੱਟ ਦੀ ਆ।
ਇਹਦੀ ਕੀਮਤ ਕਰਦੇ ਆ ਜੀ 40।
40 ਚ ਕਮਾ।
ਏਦਾਂ ਦੀ ਝੋਟੀ 40 ਦੀ ਨਹੀਂ ਮਿਲਦੀ।
ਅੱਛਾ ਜੀ।
1.35 ਦੀ ਦੇ ਦਈਏ।
ਹੋਰ ਕੋ?
ਜੋ ਤੂੰ ਕਰਨਾ ਕਰ ਦੇ, ਜੋ ਤੂੰ ਕਰਨਾ ਕਰ ਦੇ।
ਦੋ ਛੱਡ ਦੇ।
ਚੱਲ ਤਿੰਨ ਹੀ ਮੰਗਲੂ ਛੱਡ ਦਾਂਗੇ, ਜੇ ਤੂੰ ਕਹਿ ਤਾ, ਤੇਰਾ ਕਿਹਾ ਥੋੜਾ।
32 ਦੀ।
ਦੋ ਛੱਡਿਆਂ ਵੇਖ ਲੈ ਕਿੰਨੇ ਹੁੰਦੇ ਆ। ਕਿੰਨੇ ਹੁੰਦੇ ਦੋ
33 ਦੀ, 33 ਦੀ। 33 ਦੀ ਕਿ?
ਕਿਆ ਬਾਤ।
ਆਹ ਸੱਜਰ ਝੋਟੀ ਆ, ਰਹਿਣ ਦੇ।
ਆਹ ਝੋਟੀ ਜੀ ਤਾਜ਼ੀ ਸੂਈ ਤੇ ਦੰਦੀ ਜੇ ਚਾਰ ਦੰਦ।
ਅੱਛਾ ਜੀ।
ਤੇ ਆਹ ਵੇਖੋ ਜੀ, ਇਹ ਵੀ ਸੀਲ ਜਿਹੜੀ ਨਹੀਂ ਆ ਭਲਵਾਨ ਜੀ।
ਹਾਂਜੀ, ਹਾਂਜੀ।
ਆਹ ਵੇਖੋ, ਤਾਜ਼ੀ ਸੂਈ ਆ ਤੇ HF ਗਾਂ ਵਾਂਗੂ ਸੀਲ ਆ।
HF ਨੂੰ ਵੀ ਘੱਟ ਦੀ ਆ ਜੀ।
ਤੁਸੀਂ ਕਹਿਣਾ ਇਹ ਲਿਆਉਂਦੇ ਠੰਡੀਆਂ, ਵਾਕਿਆ ਆਪਣੇ ਕੋਲ ਆਉਂਦੇ ਨਗੀਨੇ ਪੀਸ ਆ।
ਨਗੀਨੇ ਆ ਜੀ, ਟੌਪ ਦੇ ਨਗੀਨੇ ਜੀ।
ਆਹ ਵੇਖੋ ਜੀ।
ਪਿੰਡ ਘੋਗੇ 'ਚ ਮਿਲਦੇ ਆ, Onkar ਸਿੰਘ ਕੋਲ।
ਆਹ ਵੇਖੋ ਜੀ, ਨਹੀਂ ਤਾਂ ਏਦਾਂ ਬਹਿਣ ਦਿੰਦੀਆਂ ਕਿਤੇ?
ਨਾ।
ਆਹ ਵੇਖੋ ਜੀ, ਚੋਣ ਇਹਦੀ ਨਿਰੀ ਮੋਟਰ ਆ ਤੇ ਆਹ ਵੇਖੋ।
ਹੋਰ ਕੋਈ ਹੁੰਦੀ ਨਾ, ਲੱਤਾਂ ਮਾਰਨੀਆਂ ਸੀ।
ਆਹ ਵੇਖੋ।
ਨਹੀਂ, ਨਗੀਨੇ ਪੀਸ ਹੈ।
ਕਿੰਨੀ ਠੰਡੀ ਆ ਜੀ, ਆਹ ਵੇਖੋ।
ਬਿਲਕੁਲ।
ਖੋਲੋ, ਖੋਲੋ, ਇਹ ਮੰਗਲੂ ਜੀ ਖੋਲੋ।
ਮੰਗਲੂ ਖੋਲੋ।
ਖੋਲੋ ਜੀ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਆਹ ਲਓ। ਮੰਗਲੂ ਕਹਿੰਦਾ ਮੈਂ ਵੀ ਬਹਿ ਕੇ ਵਿਖਾਉਣਾ ਤੇ।
ਵਿਖਾ ਦੇ ਮੰਗਲੂ।
ਧਾਰ ਦੇ। ਇਹ HF ਗਾਂ ਵਾ ਮੰਗਲੂ। ਤੇ ਖੋਲ ਮੰਗਲੂ ਹੁਣ ਇਹਨੂੰ।
ਖੋਲ, ਖੋਲ ਮੰਗਲੂ।
ਖੋਲ ਕੇ ਤੋਰ ਮਾੜੀ ਜਿਹੀ। ਝੋਟੀ ਪਹਿਲਾ ਸੂਆ ਜੇ, ਦੰਦੀ ਚਾਰ ਦੰਦ ਆ।
ਅੱਛਾ।
ਤੇ ਬੋਲਾ ਜੇ ਇਹਦੇ ਕੋਲ ਤਾਜ਼ਾ ਬੱਚਾ ਜੀ ਆ ਜਿਹੜਾ। ਆਹ ਵੇਖੋ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਬੋਲਾ ਹੋਊਗਾ ਇਹਦੇ ਕੋਲ ਕਰੀਬ 7 ਹੋ ਜੇ, 8।
8 ਹੋ ਜੇ।
ਠੀਕ ਹੈ ਜੀ।
ਹਾਂ, ਦੁੱਧ ਦੇ ਦੂਗੀ 11-12 ਕਿਲੋ ਜੀ।
ਠੀਕ ਹੈ ਜੀ।
8-9 ਦੇ ਵਿੱਚ ਵਿੱਚ ਹੀ ਆ।
ਤੇ ਵਿਖਾ ਲਓ ਜੀ ਖੋਲ ਕੇ। ਵਿਖਾ ਲਓ ਜੀ। ਵਿਖਾ ਲਓ ਜੀ, ਲੇਵਾ ਲੂਵਾ ਦੇਖੋ। ਆਹ ਚੀਜ਼ਾਂ ਨਹੀਂ ਮਿਲਦੀਆਂ।
ਇਹ ਕਿੱਥੇ ਮਿਲਦੀ?
ਨਾ, ਆਹ ਚੀਜ਼।
ਸਹੀ ਗੱਲ ਕਿ ਨਹੀਂ?
ਲੱਭਣ ਜਾਈਏ, ਬੜੀ ਔਖੀਆਂ ਲੱਭਦੀਆਂ।
ਤੋਰੋ, ਤੋਰੋ, ਤੋਰੋ ਜੀ, ਵੇਖ। ਨੀਲੀ ਦੀ ਝੋਟੀ ਆ।
ਪਿਓਰ ਨੀਲੀ।
ਤੇ ਫਿਰ ਇਹਦੀ ਇੱਕ ਹੋਰ ਕੁਆਲਿਟੀ ਆ ਵੇਖੋ। ਇਹ HF ਗਾਂ ਵਾ, ਆਹ ਵੇਖੋ। ਜਿੱਥੇ ਮਰਜ਼ੀ ਆ ਲਓ, ਆਹ ਵੇਖੋ।
ਭਲਵਾਨ ਜੀ, ਆ ਵੀ ਦਿਖਾ ਦਿਓ।
ਆਹ ਵੇਖੋ, ਖੁੱਲ੍ਹੀ ਛੱਡਿਆ।
ਆ ਵੇਖ ਲਾ, ਖੁੱਲ੍ਹੀ ਛੱਡੀ
ਆਹ ਵੇਖੋ ਜੀ।
ਠੀਕ ਹੈ।
ਚੱਲ ਆ।
ਲੈ ਜਾਓ ਜੀ, ਇਹ ਚੀਜ਼ਾਂ ਜੇ HF ਗਾਂ ਵਾ। ਠੰਡੀ ਵੇਖ ਲਓ ਕਿੰਨੀ ਆ।
ਹੈ ਵੀ ਨੀਲੀ ਰਾਵੀ।
ਵੇਖੋ ਜੀ, ਕਰੋ ਜੀ ਚੈੱਕ। ਫੇਰ ਵਿਖਾਓ ਲੇਵਾ।
ਕੀਮਤ ਇਹਦੀ?
ਕੀਮਤ ਇਹਦੀ ਮੰਗਲੂ ਜੋ ਤੂੰ ਕਹੇਂਗਾ ਯਾਰ।
ਨਹੀਂ, ਮੈਂ ਕੀ ਕਹਿਣਾ, ਤੁਸੀਂ ਦੱਸੋ।
ਝੋਟੀ ਤੇ 1.20 ਦੀ।
ਅਸੀਂ 1.20 ਦੀ ਨਹੀਂ ਪਰ ਦੇਣੀ।
ਹਾਂਜੀ।
ਵਿੱਚ ਮਾਣ ਤਾਨ ਕਰਨਾ ਅਗਲੇ ਬੰਦੇ ਦਾ।
1.10 ਦੀ ਦੇ ਦਈਏ ਯਾਰ।
ਹੋਰ ਕੋ ਮਾਣ ਤਾਨ?
5 ਦੀ ਦੇ ਦਈਏ ਯਾਰ। ਹੋਰ ਦੱਸ।
1,05,000 ਦੀ।
ਆਹੋ।
ਹੋਰ?
ਜੋ ਤੂੰ ਕਰਨਾ ਕਰਦਾ ਯਾਰ।
ਦੱਸੋ ਮੰਗਲੂ ਜੀ।
ਦੱਸ।
ਪੰਜ ਹੀ ਛੱਡ ਦਈਏ।
ਅੱਠ ਛੱਡ ਦਈਏ ਯਾਰ। ਅੱਠ ਛੱਡਿਆ ਕਿੰਨੇ ਹੁੰਦੇ ਆ, ਵੇਖ ਲਾ।
ਇਹ ਇੱਕ ਪੰਜ ਚ?
ਆਹੋ।
ਇਹ 1,08,000 ਦੀ।
ਵੇਖ ਲਓ।
ਆ ਸਕੂਲੇ ਜਾਣਾ, ਕੀ ਕਰਦਾ ਓਏ?
ਹਜ਼ਾਰ ਦੀ, 98 ਦੀ।
ਅੱਠ ਘਟਾਉਣਾ ਵਾ ਵਿੱਚੋਂ।
ਹਾਂ, 98 ਦੀ।
ਵੇਖ ਲਓ।
ਲੈ ਨਹੀਂ ਫੇਰ ਵੇਖ ਲਾ।
ਇੱਕ ਪੰਜ ਚੋਂ ਅੱਠ ਘਟਾ ਦਾ, 98 ਬਣਦਾ।
98 ਯਾਰ ਮੰਗਲੂ।
ਵੇਖ ਲੈ, ਅੱਠ ਨੌਵੀਂ ਕਲਾਸ ਆ। ਕਿੰਨੇ ਬਣਦੇ ਆ ਵੇਖ ਲਾ।
1,05,000 ਤੇ ਅੱਠ ਘਟਾ ਤੇ 98 ਬਣਦਾ।
ਕਿੱਦਾਂ 98 ਬਣਦਾ ਯਾਰ? ਫੇਰ ਇੱਕ ਵਾਰੀ ਵੇਖ ਕਿੱਦਾਂ ਬਣਦਾ 98।
ਵੇਖ ਲੈ।
ਠੀਕ ਆ।
ਨਹੀਂ, ਫੇਰ ਸੋਚ ਜੇ। ਫੇਰ ਸੋਚ।
ਹੱਥਾਂ ਤੇ ਗਿਣ ਲਾ ਜਿੱਦਾਂ ਗਿਣਦਾ ਵਾ।
ਇਹ ਉੱਪਰੇ ਤੈਨੂੰ ਦੇਣੇ ਪੈਣੇ ਫਿਰ।
ਕਿੰਨੇ ਬਣਦੇ ਵੇਖ ਗਿਣ ਕੇ।
ਹੈਂ?
ਪੰਜ ਉਹ ਤੇ ਦੋ ਹੋਰ ਛੱਡ ਦੇ।
ਆਹੋ।
ਪੰਜ ਉਹ ਤੇ ਦੋ।
ਮੈਂ ਆਖਿਆ ਵਾ।
ਅੱਠ ਕਿਹਾ।
ਅੱਠ ਆਖਿਆ ਵਾ।
ਇਹ 1,05,000 ਦੀ ਕਿਹਾ ਨਾ ਤੂੰ?
ਆਹੋ, ਚੋਂ ਅੱਠ।
8000 ਰੁਪਇਆ ਘਟਾਉਣਾ ਏ।
ਹਾਂ।
ਤੇ ਨੌ ਤੇ ਅੱਠ ਦੀ ਹੋਣੀ ਆ।
ਉਹੋ ਹੀ ਵਾਕਿਆ 98 ਬਣਦਾ ਹਨਾ।
ਹਾਂ।
ਅੱਛਾ, ਵੇਖ ਲੈ।
ਨਹੀਂ ਮੰਗਲੂ।
ਨਹੀਂ, ਕਿਤੇ ਸੋਚ ਲਾ।
98।
97 ਬਣਦਾ ਜੀ।
97 ਬਣਦਾ। ਓਏ ਮੰਗਲ, 97 ਬਣਦਾ ਵਾ।
ਹਾਂਜੀ।
98।
97 ਬਣਦਾ।
ਚਲੋ, ਇਹਦੇ ਕਿਸੇ ਦੇ
98।
98, 98।
97। ਹਾਂ, ਬਾਅਦ ਚ ਕਰ ਲਈ।
97।
ਪੰਜ ਘਟਾਤਾ।
ਹਾਂ।
ਤੇ ਤਿੰਨ ਹੋਰ ਘਟਾਇਆ ਤੇ 97 ਰਹਿਣਾ ਵਾ। ਹੱਲੇ ਵੀ ਲਾਓ।
ਹਜੇ ਨਹੀਂ ਲੱਗਦਾ।
97 ਦੀ ਦਵਾਂਗੇ ਜੀ।
ਅੱਛਾ ਜੀ।
98 ਦੀ।
ਚਲੋ 98, 97 ਜੀ।
ਹਾਂ।
97 ਦੀ। ਇਹ ਝੋਟੀ ਜੀ ਤਾਜੀ ਸੂਈ ਆ ਜੀ।
ਅੱਛਾ।
ਖੋਲੋ ਮੰਗਲੂ ਜੀ। ਨੀਲੀ ਚ ਝੋਟੀ ਆਉਂਦੀ ਆ।
ਅੱਛਾ ਜੀ।
ਕੱਟੀ ਇਹਦੇ ਮਗਰ ਆ।
ਅੱਛਾ।
ਤਾਜੀ ਸੂਈ ਕੋ 10 ਕਿਲੋ ਦੁੱਧ ਠੰਡਾ, ਕੋਈ ਕੰਡੇ ਤੇ ਰੱਖ ਕੇ ਲੈ ਜੇ।
ਠੀਕ ਹੈ ਜੀ।
ਦੁੱਧ ਝੋਟੀ ਦਊਗੀ 12-13 ਕਿਲੋ ਤੇ ਕੀਮਤ ਕਰਾਂਗੇ ਇੰਨੀ ਕੁ ਇਹਦੀ।
ਠੀਕ ਹੈ।
ਇੰਨੀ ਕੁ।
ਤੋਕੜਾਂ ਵਾਲੀ। ਸਿੰਗ ਸੁੰਗ ਦੀ ਕੁਆਲਿਟੀ ਵਿਖਾ ਲਓ, ਬਹੁਤ ਜ਼ਿਆਦਾ ਚੰਗੀ ਆ, ਮੇਲਾ ਲੁੱਟਣ ਵਾਲੀ ਗੱਲ ਹੈ। ਦੇਖੋ ਸਿੰਗ।
ਲੁੱਟ ਲੋ ਅੱਜ Onkar ਦਾ ਮੇਲਾ।
ਦੇਖੋ ਜੀ ਸਿੰਗ ਸੁੰਗ।
ਨਗੀਨੇ ਪੀਸ।
ਅੱਖਾਂ, ਲੇਵਾ ਵੇਖੋ ਜੀ, ਵੇਖੋ। ਠੀਕ ਹੈ ਜੀ।
ਠੀਕ ਹੈ।
ਵਿਖਾ ਲਓ ਜੀ ਲੇਵਾ। ਤਾਜੀ ਸੂਈ ਆ, ਆਪਾਂ ਇਹ ਵੀ ਠੰਡੀ ਆ, ਵੇਖੋ। ਇੱਥੇ ਖਿਲਾਰ ਲਓ, ਆ ਵੇਖੋ, ਇਹ ਵੀ HF ਗਾਂ ਆ।
ਆਈ।
ਆ ਵੇਖੋ।
ਆ ਤਾਂ ਕਰਕੇ ਦਿਖਾ ਦੇ।
ਆ ਵੇਖ।
ਪੈਪਰ ਮਾਨ।
ਇਹ HF ਗਾਵਾਂ ਹੀ ਆ ਜੀ, ਆ ਵੇਖ ਲਓ। ਇੰਨੀ ਠੰਡੀ ਆ ਜੀ।
ਫੇਰ ਆ ਕਿੰਨੇ ਦੀ ਦੇਣੀ ਆ?
ਇਹਦੀ ਮੁਫਤ ਵਾਲੀ ਕੀਮਤ ਕਰਨੀ ਆ ਜੀ, ਵੇਖੋ ਲੇਵਾ। ਠੀਕ ਹੈ ਜੀ। ਆ ਮਗਰ ਕੱਟੀ ਜੀ, ਆ ਦੇਖ ਲਓ। ਵਿਖਾ ਲਓ ਭਲਵਾਨ ਜੀ ਲੇਵਾ ਲੂਵਾ ਫੇਰ।
ਮੈਂ ਕਰਾਂ ਕੀਮਤ?
ਕੀਮਤ ਤੂੰ ਹੀ ਕੋਈ ਕਰਦਾ ਮੰਗਲੂ। ਆ ਵੇਖੋ ਜੀ।
1 ਲੱਖ।
ਆ ਵੇਖੋ, ਆ ਵੇਖੋ। ਇਹ ਝੋਟੀਆਂ ਦੀ ਕੁਆਲਿਟੀ ਆ ਜੀ, HF ਗਾਵਾਂ ਹੀ। ਆ ਵੇਖੋ ਕਿੰਨੀਆਂ ਠੰਡੀਆਂ ਜੀ, ਆ ਵੇਖੋ।
ਨਗੀਨੇ ਪੀਸ ਆ ਜੀ।
ਸਹੀ ਗੱਲ ਕਿ ਨਹੀਂ?
1 ਲੱਖ।
ਆ ਵੇਖੋ ਜੀ ਲੇਵਾ। ਇਹ ਦੇ ਦਈਏ ਜੀ ਆਪਾਂ 95,000 ਦੀ।
95 ਚ ਹੋਰ?
95,000 ਦੀ।
ਕੋਈ ਮਾਣ ਤਾਨ ਜੀ।
95 ਚੋਂ ਵੀ ਮੰਗਲੂ ਅੱਠ ਹੀ ਛੱਡਣਾ ਵਾ।
95 ਚੋਂ ਵੀ 8 ਹੀ।
ਆਹੋ। ਕਿੰਨੇ ਹੋ ਗਏ? ਫੇਰ ਕਰ ਲਾ ਹਿਸਾਬ।
95 ਚੋਂ 8 ਬਾਕੀ ਕਿੰਨੇ?
ਹੈਂ?
95 ਤੋਂ 8 ਬਾਕੀ।
ਕਿੰਨੇ ਹੋ ਗਏ ਆ?
87।
ਹੈਂ?
ਐਵੇਂ?
ਲੈ ਸੋਚ ਇੱਕ।
87, 87।
ਫੇਰ ਇੱਕ ਵਾਰੀ ਸੋਚ ਲਾ।
87।
ਕਿੱਦਾਂ 87?
86 ਰਹਿੰਦੀ।
ਐਵੇਂ 87।
8 ਘਟਾਉਣੇ ਵਾ।
ਆਹੋ, ਪੰਜ ਉਹ ਤੇ ਤਿੰਨ ਹੋਰ ਘਟਾ ਲੈਣੇ।
ਇਹ ਚੱਲ ਆਪਾਂ 95,000 ਦੇ ਵਿੱਚੋਂ 9 ਛੱਡਣਾ ਜੀ ਆ।
9 ਛੱਡਣਾ।
9 ਛੱਡ ਕੇ ਕਿੰਨੇ ਹੋ ਗਏ?
86।
ਅੱਛਾ।
86।
86,000 ਦੀ ਦੇ ਦਾਂਗੇ।
86,000 ਦੀ ਦੇ ਦਾਂਗੇ।
86। ਠੀਕ ਹੈ। ਹੋਰ ਮੈਂ ਕਰਦਾ।
ਹੈਂ?
ਹੋਰ ਨਹੀਂ ਕੋਈ ਵੀ।
86 ਦੀ ਬਸ ਜਾਇਜ਼ ਹੀ ਆ।
ਨਹੀਂ, ਜਾਇਜ਼ ਆ ਯਾਰ, ਬਿਲਕੁਲ।
85 ਕਰ,
85 ਦੀ ਯਾਰ।
ਚੱਲ 85।
ਜੇ ਮੰਗਲੂ ਨੇ ਕਿਹਾ ਤਾਂ ਮੰਗਲੂ ਦਾ ਕਿਹਾ ਥੋੜਾ ਮੋੜਨਾ।
ਹਾਂ।
ਤੇ ਇਹ ਜਿਹੜੀ, ਖੋਲੋ ਮੰਗਲੂ ਜੀ ਇਹਨੂੰ ਵੀ। ਇਹ ਜਿਹੜੀ ਆ, ਇਹ ਗੱਭਣ ਆ ਜੀ 4.5 ਮਹੀਨੇ ਦੀ।
ਅੱਛਾ ਜੀ।
ਚੈੱਕ ਪਾਸ ਆ ਤੇ ਦੁੱਧ ਹੋਊਗਾ ਜੀ ਇਹਦੇ ਕੋਲ ਭਲਵਾਨ ਜੀ 5 ਕਿਲੋ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਝੋਟੀ ਵੇਖ ਲਓ, ਪਿੱਠ ਪੁੜਾ ਵੇਖ ਲਓ।
ਐ ਪੂਰੀ ਕਾਇਮ ਆ ਜੀ।
ਹਾਂਜੀ, ਕੀਮਤ ਕਰਾਂਗੇ ਛੋਟੀ ਜੀ।
ਠੀਕ ਹੈ ਜੀ।
ਜਾਇਜ਼ ਜੀਆਂ ਕੀਮਤਾਂ ਆਪਾਂ ਕਰਨੀਆਂ, ਲੈਣ ਦੇਣ ਵਾਲੀਆਂ ਹੀ।
ਅੱਛਾ।
ਕੋਈ ਵੱਡੀਆਂ ਕੀਮਤਾਂ ਨਹੀਂ ਕਰਨੀਆਂ ਭਲਵਾਨ ਜੀ। ਵਿਖਾ ਲਓ ਭਲਵਾਨ ਜੀ। ਇਹ ਲਓ ਜੀ, ਕਰਾਓ ਜੀ ਚੈੱਕ। ਵੇਖੋ ਪਲੀ ਪਲੋਸੀ।
ਮੈਂ ਪੂਰੀ ਪਿੱਠ ਪੁੜੇ ਦੀ ਕਾਇਮ ਆ ਜੀ।
ਵੇਖੋ ਜੀ, ਪਿੱਠ ਪੁੜਾ ਵੇਖੋ ਮੰਗਲੂ ਜੀ।
ਮੈਂ ਕਿਹਾ ਪੂਰਾ ਕਾਇਮ ਆ।
ਪਿੱਠ ਪੂਰਾ ਦੇ ਅਗਲੇ ਕਰਮ ਵਾਲੇ ਦਾ ਜਗਾੜੀ। ਇਹਦੀ ਕੀਮਤ?
ਠੀਕ ਹੈ ਜੀ।
ਠੀਕ ਹੈ ਜੀ।
ਫੜੋ ਮੰਗਲੂ ਜੀ, ਬੰਨੋ ਹੁਣ। ਆ ਲਓ, ਆ ਲਓ, ਬੰਨੋ, ਬੰਨੋ, ਉੱਥੇ ਪਾਣੀ ਤੇ ਬੰਨ੍ਹ ਦੋ। ਵਿਖਾ ਲਓ ਜੀ ਭਲਵਾਨ ਜੀ। ਆ ਬੱਚੇ ਤੋਂ ਪਰਾਂ ਪਰਾਂ ਕਰੋ। ਦੇਖੋ ਜੀ। ਠੀਕ ਹੈ ਜੀ।
ਠੀਕ ਹੈ ਜੀ।
ਕੀਮਤ ਇਹਦੀ ਕਰ ਲਈਏ ਆਪਾਂ, ਕਿੰਨੀ ਭਲਵਾਨ ਜੀ ਕਰੀਏ?
ਸਹੀ ਸਹੀ ਕਰ ਲਓ ਜੀ।
ਜੋ ਤੁਸੀਂ ਕਹੋਗੇ ਜੀ।
ਨਹੀਂ, ਸਹੀ ਸਹੀ।
70 ਦੀ ਦੇ ਦਈਏ?
70 ਚੋਂ ਮਾਣ ਤਾਣ।
ਮਾਣ ਤਾਣ ਕਰੋ ਜੀ।
70,000 ਚੋਂ ਮੰਗਲੂ ਜੀ, ਤੁਸੀਂ ਏਦਾਂ ਕਰੋ ਵੀ 7 ਛੱਡ ਦਿਓ।
ਹੈਂ?
70 ਚੋਂ 7 ਛੱਡ ਦਿਓ। ਨਾਲੇ ਗਿਣਤੀ ਦਾ ਟੈਸਟ ਹੁੰਦਾ ਜਾਊ, ਹਿਸਾਬ ਸੂਬ ਪਾਉਂਦੇ ਜਾਣਗੇ।
63 ਦੀ।
63 ਦੀ?
ਫੇਰ ਵੇਖ ਲੈ ਕਰੀ ਸੋਚ ਚੰਗੀ ਤਰ੍ਹਾਂ।
63 ਦੀ।
ਹੈਂ?
ਯਾਰ, 70,000 ਚੋਂ 8 ਛੱਡ ਦੇ।
62 ਦੀ।
62,000 ਦੀ ਦੇ ਦਾਂਗੇ। ਜਮਾਂ ਜਾਇਜ਼ ਆ।
ਵੇਖ ਲਓ।
62 ਚੋਂ ਮਾਣ ਤਾਣ।
ਜੋ ਤੁਸੀਂ ਕਹਿ ਦੋਗੇ, ਤੁਹਾਡੇ ਖੁਸ਼ੀ, ਤੁਹਾਡਾ ਵੀ ਮੋੜ।
ਮੈਂ ਤਾਂ 1000 ਛੱਡ ਦੀ ਹੋਰ।
ਛੱਡ ਦਾਂਗੇ ਜੀ।
ਛੱਡ ਦੇ 61,000 ਦੀ।
61,000 ਦੀ ਦੇ ਦਾਂਗੇ।
61,000 ਦੀ ਮੰਗਲੂ ਜੀ।
ਹੋਰ ਮਾਣ ਤਾਣ।
ਨਹੀਂ, ਠੀਕ ਆ ਯਾਰ, ਜ਼ਿਆਦਾ ਹੀ ਧੱਕਾ ਹੁੰਦਾ ਪੂਰੇ 60 ਦੀ।
ਚੱਲ ਯਾਰ, 1000, 60 ਦੀ।
60 ਦੀ।
ਵੇਖ ਲਓ ਜੀ।
ਇੱਥੋਂ ਕੋਈ 100 ਦਾ ਨੋਟ ਨਾ ਘਟਾਵੇ।
4.5 ਮਹੀਨੇ ਦੀ ਚੈੱਕ ਪਾਸ ਤੇ 5 ਕਿਲੋ ਦੁੱਧ।
ਅੱਛਾ ਜੀ।
ਹਾਂਜੀ, 60 ਦੀ।
60 ਦੀ।
ਵੇਖ ਲਓ।
ਠੀਕ ਆ।
ਸੌਦਾ ਨੋਟ ਨਾ ਘਟਾਏ ਕੋਈ।
ਜਮਾਂ ਜਾਇਜ਼ ਕਿ ਨਹੀਂ?
ਬਿਲਕੁਲ ਜਾਇਜ਼ ਹੈ।
ਜਾਇਜ਼।
ਛੋਟੀ ਇੰਨੀ ਇੰਨੀ ਕੀਮਤ।
ਇੰਨੀ ਇੰਨੀ।
ਵੱਡੀ ਮੈਂਹ ਵਾ, ਵੱਡੀ।
ਪੂਰੀ ਵੱਡੀ ਹੈ ਜੀ, ਪੂਰੀ ਵੱਡੀ, ਕੋਈ ਸ਼ੱਕ ਨਹੀਂ ਜੀ।
ਨੀਲੀ ਜੀ ਮੈਂਹ।
ਬਾਕੀ ਇਹ ਪੂਰੀ ਕਾਇਮ ਆ, ਪਿੱਠ ਪੁੱਠ ਦੇ ਰਾਜੀ ਪੂਰੀ ਫੁੱਲ।
ਤੇ 60 ਦੀ।
60 ਦੀ।
ਤੇ ਕੀਮਤਾਂ ਕੀਤੀਆਂ ਛੋਟੀਆਂ ਛੋਟੀਆਂ।
ਬਿਲਕੁਲ।
ਅੱਛਾ।
ਲੁੱਟ ਲਓ ਮੇਲਾ।
ਲੁੱਟ ਲਓ ਮੇਲਾ ਬਸ ਜੀ।
ਲੁੱਟ ਲਓ।
ਸਹੀ ਗੱਲ ਕਿ ਨਹੀਂ?
ਬਿਲਕੁਲ, ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਹੈ ਜੀ ਵੀਡੀਓ ਵੇਖਣ ਲਈ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨੰਬਰ ਜੀ 9779283441।
ਲੁੱਟ ਲਓ ਓਂਕਾਰ।
ਤੇ ਮੰਗਲੂ ਜੀ ਆਓ ਹਾਂ ਉਰੇ।
ਹਾਂਜੀ।
ਕੋਈ ਮਾੜਾ ਜਿਹਾ ਸਵਾਲ ਕਰੀਏ।
ਦੱਸ।
35 ਤੇ 9 ਕਿੰਨੇ ਹੁੰਦੇ ਆ ਜੀ, ਮਾੜਾ ਜਿਹਾ ਦੱਸੋ ਹਾਂ। ਛੋਟਾ ਜਿਹਾ ਜੀ।
ਦੱਸ, 35 ਤੇ 9।
ਦੱਸ ਦਿਓ।
ਦੱਸੋ।
ਸੌਖਾ ਹੀ ਸਵਾਲ।
35 ਤੇ 9?
ਆਹੋ, 10 ਰੁਪਈਏ ਇਹਨੂੰ ਇਨਾਮ ਦੇਣਾ ਵਾ ਜੇ ਦੱਸ ਦੂਗਾ ਤੇ।
ਪੈਸੇ ਨਹੀਂ ਲੈਣੇ।
10 ਮੇਰੇ ਵੱਲੋਂ ਜਾ।
ਨਹੀਂ।
ਕਿੰਨੇ ਹੋ ਗਏ? ਨੌਵੀਂ ਕਲਾਸ ਦਾ ਜੀ।
ਨੌਵੀਂ ਕਲਾਸ ਪੜ੍ਹਦਾ।
35 ਤੇ 9।
ਹਾਂ, ਸੌਖਾ ਨਿੱਕਾ ਜਿਹਾ ਸਵਾਲ ਜੀ। ਦੱਸੋ ਜੀ, ਦੱਸੋ।
9 ਨਹੀਂ।
ਯਾਰ, ਆਹ ਸੁਣਾ ਕਿਦਾ।
ਦੱਸ ਤੇ ਦੇ।
ਤੇ ਤੂੰ ਦੱਸ ਦੇ, ਹਾਸੇ ਵਾਲੀ ਕਿਹੜੀ ਗੱਲ ਆ?
ਨੌਵੀਂ ਕਲਾਸ ਵਾਲੇ ਨੂੰ ਤਾਂ ਏਦਾਂ ਆਉਣਾ ਚਾਹੀਦਾ ਜੀ।
ਦੱਸੋ। ਹਾਸਾ ਕਿਹੜਾ ਹੀ ਜਾਣਾ।
ਚਲੋ, ਦੱਸ ਦਿਓ।
ਕੈਮਰਾ ਨਾ ਕਰ ਇੱਧਰ ਨੂੰ ਫਿਰ।
ਕਿਉਂ?
ਸੋਚਣਾ ਉਹਨੇ, ਟਾਈਮ ਲਾਉਣਾ ਜੀ, ਤੁਹਾਨੂੰ ਅਗਲੀ ਵਾਰ ਦੱਸੂਗਾ।
ਹਾਂ।
ਕਰਕੇ ਦੱਸ ਦੇ ਫਿਰ।
ਹੈਂ?
ਦੱਸ ਦੇ। 35 ਤੇ 9।
44।
ਵੇਖ ਲੈ।
ਕਿ ਮੈਂ ਗਿਣ ਗੁਣ ਕੇ ਫੇਰ ਦੱਸਿਆ।
ਹਲੇ ਉਹਦੇ ਸਿਰ ਤੇ ਹੱਥ ਰੱਖਿਆ ਤੂੰ।
ਸੋਚ ਕੇ ਅਜੇ ਵੀ ਨਹੀਂ ਸਹੀ ਹੈਗਾ। ਸਹੀ ਨਹੀਂ ਹੈਗਾ 44।
44, 44।
ਨਹੀਂ ਸਹੀ ਹੈਗਾ।
44।
ਨਹੀਂ ਹੈਗਾ।
ਕਿੱਦਾਂ 44? 44, 44।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
44, 44।
ਠੀਕ ਹੈ ਭਲਵਾਨ ਜੀ।
ਉਹ ਨਹੀਂ, ਤੁਸੀਂ ਦੱਸੋ, 65 ਤੇ 85 ਕਿੰਨੇ ਹੁੰਦੇ?
ਇਹ ਤੁਸੀਂ ਦੱਸਣਾ ਜੀ।
ਨਹੀਂ, ਆਉਂਦੀ ਨਹੀਂ ਗਿਣਤੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।